ਰਾਮ ਨਾਮ ਜਪ ਤਰ ਗਈ ਗਲ ਕਾ ਚਮਿਆਰੀ, ਹਰਦਮ ਰਹਿੰਦਾ ਭਗਤ ਦਾ ਭਗਵਾਨ ਬਨਾਰੀ।
ਆਓ ਉਸਨੇ ਤਾਰੇ ਉਹਨੇ ਜੋ ਉਹਦੀ ਜਰ ਗਏ, ਰਮਜਾਂ ਜਿੰਨਾ ਸਮਝੀਆਂ ਪਾਪੀ ਵੀ ਤਰ ਗਏ।
ਓ ਰਾਮ ਨਾਮ ਜਪ ਤਰ ਗਈ ਗਲ ਕਾ ਚੁਮਿਆਰੀ, ਹਰਦਮ ਰਹਿੰਦਾ ਭਗਤ ਦਾ ਭਗਵਾਨ ਬਨਾਰੀ।
ਆਓ ਉਸਨੇ ਤਾਰੇ ਉਹਨੇ ਜੋ ਉਹਦੀ ਜਰ ਗਏ, ਰਮਜਾਂ ਜਿੰਨਾ ਸਮਝੀਆਂ ਪਾਪੀ ਵੀ ਤਰ ਗਏ।
ਓ ਵੇਖੋ ਧਨੇ ਦੀਆਂ ਪਿਆ ਗਊਆਂ ਚਾਰੇ, ਆਪੇ ਆਉਂਦਾ ਖੂਹਾਂ ਤੇ ਫਿਰ ਮੋੜੇ ਕਿਆਰੇ।
ਉਹ ਜਗ ਉੱਤੇ ਅਨਹੋਣੀਆਂ ਜੋ ਕੱਲਾ ਕਰ ਗਏ, ਉਸਨੇ ਤਾਰੇ ਉਹਨੇ ਜੋ ਉਹਦੀ ਜਰ ਗਏ।
ਓ ਵੇਖੋ ਨਰਸੀ ਭਗਤ ਦੀ ਜਿਨ ਹੁੰਡੀ ਤਾਰੀ, ਕਰਦਾ ਜੋਗਾ ਸਿੰਘ ਦੀ ਹੋਊ ਪਹਿਰੇਦਾਰੀ।
ਆਓ ਲੋਭੀ ਕਪਟੀ ਲਾਲਚੀ ਕਈ ਜਿਉਂਦੇ ਮਰ ਗਏ, ਰਮਜਾਂ ਜਿੰਨਾ ਸਮਝੀਆਂ ਪਾਪੀ ਵੀ ਤਰ ਗਏ।
ਓ ਨਾਨਕ ਬਾਬੇ ਆਖਿਆ ਏ ਰੋਗ ਅਵੱਲਾ, ਨਹੀਂ ਜੇ ਸੌਦਾ ਵੇਖਦਾ ਇਸ ਥਾਂ ਸਵੱਲਾ।
ਆਓ ਚਿੰਤਾ ਨੇੜੇ ਆਵੇ ਨਾ ਜੋ ਉਹਦੇ ਘਰ ਗਏ, ਰਮਜਾਂ ਜਿੰਨਾ ਸਮਝੀਆਂ ਪਾਪੀ ਵੀ ਤਰ ਗਏ।
ਓ ਐਵੇਂ ਦਾਨੀ ਭੂਮੀਆਂ ਮਨ ਬੈਠਾ ਕਹਿਣੀ, ਕਿਉਂਕਿ ਉਹ ਹੈ ਬਹਿ ਗਿਆ ਨਾਨਕ ਦੀ ਬਹਿਣੀ।
ਆਓ ਤਪਦੇ ਸੜਦੇ ਕਈਆਂ ਦੇ ਸਭ ਸੀਨੇ ਠਰ ਗਏ, ਰਮਜਾਂ ਜਿੰਨਾ ਸਮਝੀਆਂ ਪਾਪੀ ਵੀ ਤਰ ਗਏ।
ਭਾਈ ਮੰਝ ਗਿਆ ਗੁਰਾਂ ਨੇ ਗੁਰ ਨੂੰ ਮੰਝ ਪਿਆਰਾ, ਸੈਨ ਵੀ ਕੌਤਕ ਕਰ ਗਿਆ ਦੁਨੀਆ ਤੇ ਨਿਆਰਾ।
ਆਓ ਜਦੋਂ ਗੁਰਦੇਵ ਦਾ ਸਭ ਕਾਰਜ ਸਰ ਗਏ, ਰਮਜਾਂ ਜਿੰਨਾ ਸਮਝੀਆਂ ਪਾਪੀ ਵੀ ਤਰ ਗਏ।
ਓਏ ਆ ਗਈ ਨੈਣੀ ਜਿਨ੍ਹਾਂ ਦੇ ਹੈ ਨਾਮ ਖੁਮਾਰੀ, ਉਹਨਾਂ ਦੀ ਸਤਿਗੁਰਾਂ ਨੇ ਪੈਜ ਸਵਾਰੀ।
ਉਹ ਤਰ ਗਏ ਜਿਹੜੇ ਦੇਸ਼ ਲਈ ਹੋਣੀ ਨੂੰ ਵਰ ਗਏ, ਰਮਜਾਂ ਜਿੰਨਾ ਸਮਝੀਆਂ ਪਾਪੀ ਵੀ ਤਰ ਗਏ।
ਤੇਰੇ ਆਉਣ ਜਾਣ ਦਾ ਮੁੱਕ ਗਿਆ ਝਮੇਲਾ, ਹਰ ਵੇਲੇ ਲੱਗਿਆ ਜੋ ਖੁਸ਼ੀਆਂ ਦਾ ਮੇਲਾ।
ਓ ਜੋਗੀ ਸ਼ੌਂਕੀ ਕਵੀਸ਼ਰੀ ਛੰਦਾਂ ਵਿੱਚ ਭਰ ਗਏ। ਰਮਜਾਂ ਜਿੰਨਾ ਸਮਝੀਆਂ ਪਾਪੀ ਵੀ ਤਰ ਗਏ।
ਚੌਰਾਂ ਤਖਤਾਂ ਦੇ ਬਿਰਾਜਮਾਨ ਪਵਨ ਪਵਿੱਤਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀ ਜੁੜ ਸੰਗਤ, ਜਿੱਥੇ ਤਨ ਕਰਕੇ ਹਾਜ਼ਰੀਆਂ ਲਵਾਈਆਂ, ਉੱਥੇ ਮਨ ਕਰਕੇ ਵੀ ਆਪਣੀਆਂ ਹਾਜ਼ਰੀਆਂ ਲਵਾਈਏ। ਚਾਰ ਮਿਲੇ ਚੋ ਸਿੱਖ ਮਿਲੇ, ਵੀਹ ਮਿਲੇ ਕਰ ਜੋੜ, ਸਿੱਖ ਨੂੰ ਜਦ ਸਿੱਖ ਮਿਲੇ ਤਾਂ ਖਿੜ ਜਾਣ ਸੱਤ ਕਰੋੜ। ਸਿਆਣਿਆਂ ਦਾ ਕਹਿਣਾ ਕਿ ਜਦੋਂ ਇੱਕ ਗੁਰੂ ਦਾ ਲਾਲ ਦੂਜੇ ਗੁਰੂ ਦੇ ਲਾਲ ਨਾਲ ਫਤਿਹ ਦੀ ਸਾਂਝ ਪਾਉਂਦਾ ਤੇ ਖੁਸ਼ੀ ਦੇ ਨਾਲ ਸੱਤ ਕਰੋੜ ਰੋਮ ਖਿੜ ਜਾਂਦਾ। ਆਓ ਅਸੀਂ ਵੀ ਕਲਗੀਆਂ ਵਾਲੇ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਵਾਨ ਕਰੀਏ। ਸਾਰੀ ਸੰਗਤ ਗੱਜ ਕੇ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਹਾਂ ਜੰਗੀ।